ਕਦੀ ਕਦੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਤੁਰਨ ਲੱਗੇ ਨਾ ਦਿੱਲੀ ਵੱਲ ਨੂੰ, ਉਸ ਅਨੰਦਪੁਰ ਦੀ ਧਰਤੀ ਤੇ ਦੋ ਬੋਲ ਸਾਂਝੇ ਕਰਨ ਲੱਗਾ, ਇੱਕ ਮਾਤਾ ਗੁਜਰੀ ਨਾਲ, ਇੱਕ ਬਚਨ ਇੱਕ ਸਿੱਖ ਦੇ ਨਾਲ। ਪੰਜ ਸਿੱਖ ਉਹਨਾਂ ਨੇ ਨਾਲ ਲੈ ਲਏ, ਭਾਈ ਦਿਆਲਾ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਗੁਰਦਿੱਤਾ ਤੇ ਭਾਈ ਊਦਾ। ਇਹ ਪੰਜ ਸਿੱਖ ਸੀ ਜਿਨ੍ਹਾਂ ਵਿੱਚੋਂ ਤਿੰਨ ਸ਼ਹੀਦ ਹੋਏ। ਇੱਕ ਸਿੱਖ ਸਾਹਮਣੇ ਆਣ ਕੇ ਖਲੋ ਗਿਆ। ਉਹ ਕਹਿੰਦਾ, ਮਹਾਰਾਜ ਮੈਂ ਵੀ ਤੁਹਾਡੇ ਨਾਲ ਦਿੱਲੀ ਜਾਣਾ ਹੈ। ਪਿਆਰ ਵੇਖਿਓ ਹੁਣ ਸਿੱਖ ਦਾ ਗੁਰੂ ਨਾਲ ਤੇ ਗੁਰੂ ਦਾ ਸਿੱਖ ਨਾਲ। ਕਹਿੰਦਾ, ਮਹਾਰਾਜ ਮੈਂ ਵੀ ਦਿੱਲੀ ਤੁਹਾਡੇ ਨਾਲ ਜਾਣਾ ਹੈ। ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਭਾਈ ਧਿਗਾਣਾ ਜੀ, ਭਾਈ ਧਿਗਾਣਾ ਉਹਦਾ ਨਾਂ ਆ। ਕਹਿਣ ਲੱਗੇ, ਭਾਈ ਧਿਗਾਣਾ, ਇਹ ਪੰਜ ਸਿੱਖ ਅਸੀਂ ਨਾਲ ਲੈਣੇ ਸੀਗੇ, ਉਹ ਅਸੀਂ ਲੈ ਲਏ ਆ। ਹੁਣ ਤੇ ਇੱਕ ਇੱਕ ਸਿੱਖ ਸਾਨੂੰ ਕਹੇਗਾ ਮੈਂ ਨਾਲ ਜਾਣਾ, ਮੈਂ ਨਾਲ ਜਾਣਾ, ਤੇ ਸਾਰਿਆਂ ਨੂੰ ਥੋੜੀ ਹੁਣ ਲੈ ਜਾਂਗੇ ਅਸੀਂ। ਇਸ ਲਈ ਆਗਿਆ ਮੰਨ ਤੇ ਤੂੰ ਇੱਥੇ ਰਹਿ, ਸਾਡੇ ਨਾਲ ਨਹੀਂ ਜਾਣਾ। ਭਾਈ ਧਿਗਾਣਾ ਕਹਿੰਦਾ, ਨਹੀਂ ਮਹਾਰਾਜ, ਬੜੀ ਦੇਰ ਦਾ ਪਿਆਰ ਆ, ਆਪਾ ਸਮਰਪਿਤ ਕੀਤਾ ਸਤਿਗੁਰਾ ਤੇਰੇ ਅੱਗੇ, ਤੇ ਚਲੇ ਚੱਲੇ ਉਹ ਛੱਡ ਕੇ ਮੈਨੂੰ ਨਾਲ ਲੈ ਕੇ ਜਾਓ। ਜਦੋਂ ਦੂਜੀ ਵਾਰੀ ਕਿਹਾ ਨਾ ਉਹਨੇ, ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਰਸਨਾ ਤੋਂ ਪਤਾ ਕੀ ਬਚਨ ਨਿਕਲੇ? ਕਹਿੰਦੇ, ਭਾਈ ਧਿਗਾਣਾ, ਹੋਰ ਤੂੰ ਜੋ ਮੰਗੇ, ਜੋ ਤੇਰੀ ਖਾਹਿਸ਼ ਹੋ, ਜੋ ਤੇਰੇ ਦਿਲ ਦੀ ਤਮੰਨਾ, ਅਸੀਂ ਤੈਨੂੰ ਦੇ ਦਿੰਨੇ ਆ, ਜੋ ਮੰਗੇ ਤੇਰੀ ਝੋਲੀ 'ਚ ਪਾ ਦਿੰਨੇ ਆ, ਪਰ ਅਸੀਂ ਤੈਨੂੰ ਦਿੱਲੀ ਨਾਲ ਲੈ ਕੇ ਨਹੀਂ ਜਾਣਾ, ਸਾਡੇ ਨਾਲ ਨਹੀਂ ਜਾ ਸਕਦਾ। ਉਹਨੇ ਐਦਾਂ ਗਲ ਪੱਲੂ ਪਾਇਆ, ਹੱਥ ਜੋੜ ਲਏ ਉਹਨੇ, ਤੇ ਭਾਈ ਧਿਗਾਣਾ ਕਹਿੰਦਾ, ਦਾਤਿਆ ਚਲੋ ਦਿੱਲੀ ਨਾਲ ਨਾ ਲੈ ਕੇ ਜਾਓ, ਪਰ ਜੋ ਮੈਂ ਕਹਾਂਗਾ ਉਹ ਝੋਲੀ 'ਚ ਪਾ ਦੋਗੇ? ਜੋ ਮੈਂ ਤੁਹਾਡੇ ਕੋਲੋਂ ਮੰਗਾਂ ਉਹ ਬਖਸ਼ਿਸ਼ ਕਰ ਦੋਗੇ? ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਭਾਈ ਧਿਗਾਣਾ ਤੂੰ ਜੋ ਕਹੇ ਉਹ ਤੇਰੀ ਝੋਲੀ 'ਚ ਪਾ ਦਿੰਨੇ ਆ, ਪਰ ਦਿੱਲੀ ਸਾਡੇ ਨਾਲ ਨਹੀਂ ਜਾਣਾ। ਉਹ ਅੱਗਿਓਂ ਪਤਾ ਕੀ ਕਹਿੰਦਾ ਹੁਣ? ਕਹਿੰਦਾ, ਪਾਤਸ਼ਾਹ ਪਹਿਲੀ ਬੇਨਤੀ ਤੇ ਇਹ ਆ ਵੀ ਤੁਸੀਂ ਦਿੱਲੀ ਸ਼ਹੀਦ ਹੋਣ ਵਾਸਤੇ ਚੱਲੇ ਜੇ ਨਾ, ਸੀਸ ਦੇਣ ਵਾਸਤੇ ਚੱਲੇ ਹੋ ਨਾ। ਉਹ ਕਹਿੰਦੇ ਵੀ ਇਹ ਵੀ ਸੱਚ, ਅਸੀਂ ਦਿੱਲੀ ਸ਼ਹੀਦ ਹੋਣ ਵਾਸਤੇ ਚੱਲੇ ਆ, ਸੀਸ ਕਟਵਾਉਣ ਵਾਸਤੇ ਚੱਲੇ ਆ। ਇਹ ਵੀ ਹੋ ਗਿਆ ਬਚਨ। ਅਗਲੀ ਗੱਲ ਦੱਸ, ਮੰਗਦਾ ਕੀ ਆ? ਉਹ ਪਤਾ ਕੀ ਕਹਿੰਦਾ ਭਾਈ ਧਿਗਾਣਾ? ਕਹਿੰਦਾ, ਸੱਚਿਆ ਸ਼ਹਿਨਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾਤਾ, ਇੱਕ ਕਿਰਪਾ ਕਰ ਸ਼ਹਿਨਸ਼ਾਹ। ਮਹਾਰਾਜ ਕਹਿੰਦੇ ਕੀ? ਕਹਿੰਦਾ, ਸਤਿਗੁਰ ਦਿੱਲੀ ਨਾਲ ਨਾ ਲੈ ਕੇ ਜਾਓ, ਪਰ ਜਿਹੜਾ ਤੁਸੀਂ ਬਚਨ ਕੀਤਾ ਵੀ ਤੂੰ ਜੋ ਮੰਗੇ ਤੈਨੂੰ ਦੇ ਦਿੰਨੇ ਆ, ਉਹ ਬਚਨ ਨਿਭਾਓ ਤੇ ਇੱਕ ਕਿਰਪਾ ਕਰ ਦੋ, ਜਦੋਂ ਉਧਰ ਦਿੱਲੀ ਤੁਹਾਡਾ ਸੀਸ ਲੱਥੇ, ਤੁਹਾਡੀ ਸ਼ਹਾਦਤ ਹੋਵੇ, ਮਹਾਰਾਜ ਇੱਕ ਕਿਰਪਾ ਕਰ ਦੋ, ਉਧਰ ਤੁਹਾਡੀ ਸ਼ਹਾਦਤ ਹੋਵੇ ਤੇ ਇਧਰੋਂ ਮੇਰੇ ਪ੍ਰਾਣ ਨਿਕਲ ਜਾਣ।
ਇਧਰੋਂ ਮੇਰੇ ਪ੍ਰਾਣ ਨਿਕਲ ਜਾਣ, ਜੇ ਦਿੱਲੀ ਤੱਕ ਨਾਲ ਨਹੀਂਓ ਲੈ ਕੇ ਜਾਣਾ, ਸੱਚਖੰਡ ਤੱਕ ਲੈ ਜੀ ਫਿਰ ਉੱਥੇ ਤੱਕ। ਹੁਣ ਬਚਨ ਤੇ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਨੇ, ਬਚਨ ਤੇ ਕੀਤਾ ਵੀ ਜੋ ਕਹੇਗਾ ਤੈਨੂੰ ਦੇਨੇ ਆ। ਸਤਿਗੁਰ ਨੇ ਘੁੱਟ ਕੇ ਗਲਵਕੜੀ ਪਾ ਲਈ, ਉਹ ਭਾਈ ਧਿਗਾਣਾ, ਅਸੀਂ ਤੈਨੂੰ ਦਿੱਲੀ ਤੱਕ ਨਾਲ ਨਹੀਂ ਲੈ ਕੇ ਜਾਣ ਡਏ ਤੇ ਤੂੰ ਕਿੱਥੋਂ ਤੱਕ ਦਾ ਸੰਬੰਧ ਬਣਾ ਲਿਆ? ਕਹਿੰਦਾ ਸਤਿਗੁਰ ਰਹਿ ਨਹੀਂ ਗਾ ਸਕਦਾ, ਰਹਿ ਨਹੀਂ ਸਕਦਾ, ਇਹ ਤੇਰਾ ਮੇਰਾ ਪਿਆਰ ਹੈ। ਹੁਣ ਤੁਸੀਂ ਹੈਰਾਨ ਹੋਵੋਗੇ ਕਿੱਥੇ ਲਿਖਿਆ ਹੋਇਆ ਇਹ ਬਾਤ, ਕਿੱਥੇ ਲਿਖੀ ਆ? ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਹੈ ਜੀ, ਅੱਜ ਕੱਲ੍ਹ ਸ਼ਾਇਦ ਇਹ ਤਰਨ ਤਾਰਨ ਜ਼ਿਲ੍ਹੇ ਵਿੱਚ ਆ ਗਿਆ, ਖੇਮ ਕਰਨ। ਇਹ ਖੇਮ ਕਰਨ ਦਾ ਰਹਿਣ ਵਾਲਾ, ਬਿਲਕੁਲ ਬਾਰਡਰ ਦੇ ਉੱਤੇ ਇਹ ਪਿੰਡ ਆ ਜੀ, ਬਾਰਡਰ ਦੇ ਨੇੜੇ, ਪਾਕਿਸਤਾਨ ਦੇ ਬਾਰਡਰ ਦੇ ਕੋਲ ਖੇਮ ਕਰਨ, ਉੱਥੋਂ ਦਾ ਰਹਿਣ ਵਾਲਾ ਵਾ ਭਾਈ ਧਿਗਾਣਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਓਏ ਧਿਗਾਣਾ, ਬਚਨ ਸੱਤ ਹੋਊਗਾ, ਜਦੋਂ ਸਾਡੀ ਸ਼ਹਾਦਤ ਹੋਣੀ ਤੈਨੂੰ ਪਤਾ ਲੱਗ ਜੂਗਾ, ਪਰ ਤੂੰ ਏਦਾਂ ਕਰ ਵੀ ਹੁਣ ਅਨੰਦਪੁਰ ਸਾਹਿਬ ਨਹੀਂ, ਤੂੰ ਹੁਣ ਆਪਣੇ ਨਗਰ ਖੇਮ ਕਰਨ ਚਲਾ ਜਾ। ਜਦੋਂ ਸਾਡੀ ਸ਼ਹਾਦਤ ਹੋਣੀ ਆ ਤੈਨੂੰ ਪਤਾ ਲੱਗ ਜਾਏਗਾ। ਤੇ ਭਾਈ ਧਿਗਾਣਾ ਜਪਜੀ ਸਾਹਿਬ ਦੀ ਪਾਵਨ ਬਾਣੀ ਪੜ੍ਹ ਕੇ ਅਰਦਾਸ ਕਰਕੇ ਲੰਮਾ ਪੈ ਜਾਣਾ ਤੇ ਇਹ ਕਹਿਣਾ, ਸਤਿਗੁਰੂ ਆਪਣੇ ਸਾਥ ਲੈ ਚੱਲ, ਆਪਣੇ ਨਾਲ ਲੈ ਚੱਲ, ਉੱਥੋਂ ਤੱਕ ਤੈਨੂੰ ਨਾਲ ਲੈ ਜਾਗੇ। ਜਿਹੜਾ ਖੇਮ ਕਰਨ ਨਗਰ ਆ, ਉੱਥੇ ਭਾਈ ਧਿਗਾਣਾ ਜੀ ਦਾ ਗੁਰਦੁਆਰਾ ਸਾਹਿਬ ਬਣਿਆ, ਅਸਥਾਨ ਬਣਿਆ ਉਹਦਾ ਉੱਥੇ, ਜਿੱਥੇ ਭਾਈ ਧਿਗਾਣੇ ਨੇ ਅਕਾਲ ਚਲਾਣਾ ਕੀਤਾ। ਉਧਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ। ਜਿੱਦਣ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੁੰਦੀ ਹੈ, ਉਸੇ ਦਿਨ ਭਾਈ ਧਿਗਾਣੇ ਦਾ ਅਕਾਲ ਚਲਾਣਾ, ਉੱਥੇ ਵੀ ਮੇਲਾ ਲੱਗਦਾ, ਸਮਾਗਮ ਹੁੰਦੇ ਆ। ਮੇਰੇ ਕਹਿਣ ਦਾ ਭਾਵ ਉੱਥੇ ਦਾ ਰਹਿਣ ਵਾਲਾ ਇਹ ਪਿਆਰ, ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ। ਆਗਰੇ ਜਾ ਕੇ ਗ੍ਰਿਫਤਾਰੀ ਦਿੰਦੇ ਆ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਪੰਜ ਸਿੱਖ ਨਾਲ, ਜਿਨ੍ਹਾਂ ਵਿੱਚੋਂ ਤਿੰਨਾਂ ਸਿੱਖਾਂ ਨੂੰ ਭਾਈ ਦਿਆਲਾ ਜੀ ਦੇਗ ਚ ਉਬਾਲ ਕੇ, ਭਾਈ ਮਤੀ ਦਾਸ ਆਰੇ ਨਾਲ ਚੀਰ ਕੇ, ਭਾਈ ਸਤੀ ਦਾਸ ਨੂੰ ਰੂੰ ਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਜਾਂਦਾ। ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਦੋਵੇਂ ਸਕੇ ਭਰਾ ਆ। ਭਾਈ ਦਿਆਲਾ ਪਤਾ ਕਿਹਦਾ ਭਰਾ ਜੇ? ਆਖੋ ਸਤਨਾਮ ਸ਼੍ਰੀ, ਸਾਰੀ ਸੰਗਤ ਸਤਨਾਮ ਸ਼੍ਰੀ। ਭਾਈ ਸਾਹਿਬ ਭਾਈ ਦਿਆਲਾ ਭਾਈ ਮਨੀ ਸਿੰਘ ਜੀ ਦਾ ਵੱਡਾ ਭਰਾ। ਇਹ ਉਹ ਹੀ ਭਾਈ ਮਨੀ ਸਿੰਘ ਜਿਨ੍ਹਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਸੀ ਸਮਾਂ ਪਾ ਕੇ। ਭਾਈ ਮਨੀ ਸਿੰਘ ਦਾ ਵੱਡਾ ਭਰਾ ਆ ਭਾਈ ਦਿਆਲਾ।
ਗਿਆਰਾਂ ਭਰਾ ਸ਼ਹੀਦ ਹੋਏ, ਗਿਆਰਾਂ ਭਰਾ ਭਾਈ ਮਨੀ ਸਿੰਘ ਰੀ। ਕਿਤੇ ਸਮਾਂ ਮਿਲਿਆ ਜ਼ਿਕਰ ਕਰਾਂਗੇ, ਅੱਜ ਨਹੀਂ, ਸਿਰਫ ਟੂਕ ਮਾਤਰ ਬੇਨਤੀ ਕਰ ਰਿਹਾ ਸਾਂ। ਭਾਈ ਦਿਆਲਾ ਉਹਨਾਂ ਦਾ ਵੱਡਾ ਭਰਾ ਵਾ ਭਾਈ ਮਨੀ ਸਿੰਘ ਜੀ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਵਾਸਤੇ ਕਈ ਸ਼ਰਤਾਂ ਰੱਖੀਆਂ ਗਈਆਂ, ਤੁਸੀਂ ਕੋਈ ਕਰਾਮਾਤ ਦਿਖਾਓ, ਇਸਲਾਮ ਧਾਰਨ ਕਰੋ, ਸੀਸ ਕਟਵਾਉਣ ਵਾਸਤੇ ਤਿਆਰ ਹੋ ਜਾਓ। ਪਰ ਇੱਕ ਬਾਤ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਆਖੀ, ਕਹਿੰਦੇ ਔਰੰਗਜ਼ੇਬ ਇਹ ਠੀਕ ਹੈ ਵੀ ਕਾਜੀ ਨੇ ਫਤਵਾ ਸੁਣਾਤਾ, ਜਦੋਂ ਕੁਝ ਵੀ ਕਬੂਲ ਨਹੀਂ ਕੀਤਾ, ਉਹਨਾਂ ਕਿਹਾ ਧਰਮ ਵਾਸਤੇ ਸ਼ਹੀਦ ਹੋਣ ਲਈ, ਸੱਚ ਵਾਸਤੇ ਸ਼ਹੀਦ ਹੋਣ ਲਈ, ਮਜ਼ਲੂਮਾਂ ਲਈ, ਗਰੀਬਾਂ ਲਈ, ਲਤਾੜੇ ਹੋਏ ਲੋਕਾਂ ਲਈ ਸ਼ਹੀਦ ਹੋਣ ਵਾਸਤੇ ਆਇਆ। ਜਲਾਦ ਦੇ ਹੱਥ 'ਚ ਤਲਵਾਰ ਆ। ਆ ਪਿਛਲੇ ਦਿਨੀ ਮੀਡੀਆ ਦੇ ਉੱਤੇ ਵੀ ਤੁਸੀਂ ਇਹ ਕਾਫੀ ਬਚਨ ਸਰਵਣ ਕੀਤੇ ਹੋਣਗੇ। ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦੇ ਦਿਨਾਂ 'ਚ ਮੈਂ ਕਾਫੀ ਵਾਰੀ ਇਹ ਬੇਨਤੀ ਕੀਤੀ ਸੀ। ਇੱਕ ਵਿਦਵਾਨ ਨੇ ਚਾਰ ਲਾਈਨਾਂ ਲਿਖੀਆਂ ਕਾਵ ਰਚਨਾ 'ਚ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਔਰੰਗਜ਼ੇਬ ਨੂੰ ਸੰਬੋਧਿਤ ਹੋ ਕੇ ਕਹਿੰਦੇ ਆ, ਕਹਿੰਦੇ ਔਰੰਗਜ਼ੇਬ ਆ ਜਲਾਦ ਤੇਰਾ ਵੀ ਤਲਵਾਰ ਚੁੱਕੀ ਫਿਰਦਾ, ਪਰ ਇੱਕ ਗੱਲ ਮੈਂ ਤੈਨੂੰ ਦੱਸਣੀ ਆ। ਉਹ ਕਹਿੰਦਾ ਜੀ ਦੱਸੋ। ਕਹਿੰਦੇ ਇੱਕ ਦੋ ਤੇਗਾਂ ਤਲਵਾਰਾਂ ਦੀ ਗੱਲ ਛੱਡ, ਭਾਵੇਂ ਸੈਂਕੜੇ ਤੇਗਾਂ ਚੁੱਕੀ ਫਿਰ, ਸੈਂਕੜੇ ਤਲਵਾਰਾਂ ਚੁੱਕੀ ਫਿਰ, ਪਰ ਔਰੰਗਜ਼ੇਬ ਇਹ ਤੈਨੂੰ ਕਦੀ ਚੇਤਾ ਨਾ ਭੁੱਲੇ ਕਿ ਮੇਰਾ ਨਾਮ ਤੇਗ ਤੋਂ ਸ਼ੁਰੂ ਹੁੰਦਾ ਵਾ। ਤੂੰ ਕਿਹੜੀਆਂ ਤੇਗਾਂ ਦੀ ਗੱਲ ਕਰਦਾ, ਤੂੰ ਕਿਹੜੀਆਂ ਤਲਵਾਰਾਂ ਦੀ ਗੱਲ ਕਰਦਾ? ਮੇਰਾ ਨਾਮ ਮੇਰੇ ਬਾਪੂ ਨੇ ਤੇਗ ਤੋਂ ਸ਼ੁਰੂ ਕੀਤਾ ਵਾ ਤੇ ਨਾਲ ਉਹਦੇ ਬਹਾਦਰ ਸ਼ਬਦ ਲਾ ਦਿੱਤਾ, ਤੇਗ ਬਹਾਦਰ। ਦੂਸਰੀ ਗੱਲ ਔਰੰਗਜ਼ੇਬ, ਤੈਨੂੰ ਇਸ ਗੱਲ ਦਾ ਪਤਾ ਵੀ ਜਿਹੜਾ ਤੇਰਾ ਬਾਪ ਸੀ ਸ਼ਾਹਜਹਾਨ, ਉਹ ਮੇਰੇ ਬਾਪ ਦੇ ਉੱਤੇ ਵੀ ਆਪਣੀਆਂ ਤੇਗਾਂ ਪਰਖਦਾ ਰਿਹਾ ਤੇ ਚਾਰ ਜੰਗਾਂ ਤੇਰੇ ਬਾਪ ਦੀਆਂ। ਔਰੰਗਜ਼ੇਬ ਦਾ ਬਾਪ ਹੈ ਸ਼ਾਹਜਹਾਨ, ਔਰੰਗਜ਼ੇਬ ਨੂੰ ਕਹਿੰਦੇ ਔਰੰਗਜ਼ੇਬ ਤੇਰੇ ਬਾਪ ਦੀਆਂ ਚਾਰ ਜੰਗਾਂ ਮੇਰੇ ਬਾਪ ਗੁਰੂ ਹਰਗੋਬਿੰਦ ਸਾਹਿਬ ਨਾਲ ਹੋਈਆਂ ਆ, ਤੇ ਤੈਨੂੰ ਇਸ ਗੱਲ ਦਾ ਪਤਾ ਕਿ ਚਾਰੇ ਦੀਆਂ ਚਾਰੇ ਜੰਗਾਂ ਵਿੱਚ ਤੇਰੇ ਬਾਪ ਨੂੰ ਹਾਰਨਾ ਪਿਆ ਆ। ਕਿਹੜੀਆਂ ਤੇਗਾਂ ਚੁੱਕੀ ਫਿਰਦਾ ਤੂੰ ਅੱਜ, ਕਿਹੜੀਆਂ ਤਲਵਾਰਾਂ ਚੁੱਕੀ ਫਿਰਦਾ? ਤੀਸਰੀ ਗੱਲ ਹੋਰ, ਔਰੰਗਜ਼ੇਬ ਕਹਿੰਦਾ ਜੀ ਉਹ ਕਿਹੜੀ? ਮਹਾਰਾਜ ਕਹਿੰਦੇ ਇੱਕ ਤੇਗ ਚਲਾਉਣ ਵਾਲਾ ਅਜੇ ਨੌ ਕੁ ਸਾਲ ਦੀ ਉਮਰ ਦਾ ਵਾ, ਉਹ ਵੀ ਮੈਂ ਅਨੰਦਪੁਰ ਸਾਹਿਬ ਬਿਠਾ ਆਇਆ ਤੇ ਉਹਦੇ ਹੱਥ ਵਿੱਚ ਵੀ ਮੈਂ ਤੇਗ ਫੜਾ ਆਇਆ। ਚੌਥੀ ਗੱਲ ਔਰੰਗਜ਼ੇਬ, ਤੈਨੂੰ ਇਸ ਗੱਲ ਦਾ ਸ਼ਾਇਦ ਪਤਾ ਨਾ ਹੋਵੇ, ਚੇਤਾ ਭੁੱਲ ਗਿਆ ਹੋਵੇ ਕਿ ਧਰਮ ਵਾਸਤੇ ਮਰਨਾ, ਸੱਚ ਵਾਸਤੇ ਕੁਰਬਾਨ ਹੋਣਾ, ਇਹ ਮੇਰੇ ਦਾਦੇ ਤੋਂ ਚੱਲਦਾ ਆਇਆ ਆ। ਪੰਜਵਾਂ ਪਾਤਸ਼ਾਹ ਤੇ ਨੌਵਾਂ ਪਾਤਸ਼ਾਹ ਦਾਦਾ ਪੋਤਾ ਵਾ, ਇਹ ਵੀ ਧਿਆਨ ਰੱਖਣਾ। ਗੁਰੂ ਅਰਜਨ ਦੇਵ ਗੁਰੂ ਤੇਗ ਬਹਾਦਰ ਦੇ ਦਾਦਾ ਜੀ ਆ। ਕਹਿਣ ਲੱਗੇ ਧਰਮ ਵਾਸਤੇ ਮਰਨਾ, ਧਰਮ ਵਾਸਤੇ ਸ਼ਹੀਦ ਹੋਣਾ ਮੇਰੇ ਦਾਦੇ ਤੋਂ ਚੱਲਦਾ ਆਇਆ। ਪਹਿਲਾਂ ਮੇਰਾ ਦਾਦਾ ਸ਼ਹੀਦ ਹੋਇਆ, ਅੱਜ ਮੈਂ ਸੀਸ ਕਟਵਾਉਂਗਾ ਗੁਰੂ ਅਰਜਨ ਦਾ ਪੋਤਾ।
ਤੇ ਤੈਨੂੰ ਔਰੰਗਜ਼ੇਬ ਇੱਕ ਹੋਰ ਗੱਲ ਦੱਸਦਾ, ਭਾਵੇਂ ਮੇਰਾ ਆਪਣਾ ਪੁੱਤ ਅਜੇ ਨੌਂ ਸਾਲ ਦਾ ਅਨੰਦਪੁਰ ਦੀ ਧਰਤੀ ਤੇ ਬੈਠਾ, ਜੇ ਮੈਂ ਗੁਰੂ ਅਰਜਨ ਦਾ ਪੋਤਾ, ਉਹ ਮੇਰਾ ਦਾਦਾ, ਉਹਨੇ ਸ਼ਹਾਦਤ ਦਾ ਜਾਮ ਪੀਤਾ, ਅੱਜ ਗੁਰੂ ਅਰਜਨ ਦੇਵ ਦਾ ਪੋਤਰਾ ਸ਼ਹੀਦ ਹੋਊਗਾ, ਭਾਵੇਂ ਮੇਰਾ ਆਪਣਾ ਪੁੱਤ ਨੌਂ ਸਾਲ ਦਾ, ਅੱਗੇ ਉਹ ਮੇਰੇ ਪੋਤਰੇ ਵੀ ਤਿਆਰ ਬਰ ਤਿਆਰ ਰਹਿਣਗੇ।